ਅੱਜ ਤੁਹਾਨੂੰ Global Awareness News ਦੇ ਮਾਧਿਅਮ ਤੋਂ ਇਹ ਜਾਣ
ਤੁਸੀਂ ਇਸ Global Awareness News ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਤੁਹਾਨੂੰ ਹਰ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ੀਆਂ ਜਾਣਕਾਰੀਆਂ ਤੇ ਖਬਰਾਂ ਇਸ ਚੈਨਲ ਤੇ ਦੇਖਣ ਨੂੰ ਮਿਲਣਗੀਆਂ। ਧੰਨਵਾਦ ਜੀ। ਜੇਕਰ
ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ 'ਚ ਅ, JALANDHAR ਕਮਿਸ਼ਨਰੇਟ ਦੇ ਸੀਆਈਏ ਨੇ ਤਿੰਨ ਵਿਅ- ਵਿਅਕਤੀਆਂ ਤੋਂ ਚੌਦਾਂ ਸੌ ਕੇਜੀ ਪੋਪੀ ਹਸਕ ਬਰਾਮਦ ਕੀਤੀ ਹੈ। ਦੋ ਗੱਡੀਆਂ ਵੀ ਇਹਨਾਂ ਨੇ ਰਿਕਵਰ ਕੀਤੀਆਂ। ਇਹ ਲੋਕਲ ਰਹਿਣ ਵਾਲੇ ਸੀਗੇ। ਇਸ ਆਪਰੇਸ਼ਨ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਦੇਖੀ ਜਾ ਰਹੀ ਹੈ। ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਇਹ ਨਿਕਲ ਕੇ ਆਇਆ ਹੈ ਕਿ ਇਹ ਐਮਪੀ, ਝਾਰਖੰਡ ਤੇ ਰਾਜਸਥਾਨ ਤੋਂ ਪੋਪੀ ਹਸਕ ਜਿਹੜੀ ਹੈ ਉਹ ਲੈ ਕੇ ਆਉਂਦੇ ਸੀਗੇ ਤੇ ਇਸ ਗਿਰੋਹ ਦਾ ਲਿੰਕ ਜਿਹੜਾ ਹੈ ਉਹ ਗੁਜਰਾਤ ਦੇ ਨਾਲ ਵੀ ਹੈ। ਉੱਥੇ ਓਪੀਅਮ ਜਿਹੜੀ ਹੈ ਇਹ ਕੋਰੀਅਰ ਰਾਹੀਂ ਬਾਹਰ ਦੇ ਕੁਝ ਫੋਰਨ ਕੰਟਰੀਜ਼ ਵੀ ਸਪਲਾਈ ਕਰਦੇ ਸੀਗੇ।
JALANDHAR ਕਮਿਸ਼ਨਰੇਟ ਪੁਲਿਸ ਨੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ, ਚੌਦਾਂ ਕੁਇੰਟਲ ਭੁੱਕੀ ਸਮੇਤ ਤਿੰਨ ਕਾਬੂ। JALANDHAR, ਪੰਦਰਾਂ ਨਵੰਬਰ। ਪੁਲਿਸ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਦੀ ਅਗਵਾਈ ਹੇਠ JALANDHAR ਕਮਿਸ਼ਨਰੇਟ ਪੁਲਿਸ ਨੇ ਤਿੰਨ ਦੋਸ਼ੀਆਂ ਨੂੰ ਚੌਦਾਂ ਕੁਇੰਟਲ ਚੌਦਾਂ ਸੌ ਕਿਲੋ ਭੁੱਕੀ ਅਤੇ ਦੋ ਵਾਹਨਾਂ ਸਮੇਤ ਕਾਬੂ ਕਰਕੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਇਤਲਾਹ ਦੇ ਆਧਾਰ ਤੇ ਅੱਡਾ ਥਬਾਲਕੇ ਨੇੜੇ ਨਾਕਾਬੰਦੀ ਕੀਤੀ, ਜਿੱਥੇ ਉਨ੍ਹਾਂ ਨੇ ਇੱਕ ਬੋਲੈਰੋ ਨੰਬਰ ਪੀ ਬੀ ਦਸ਼ਮਲਵ ਸਿਫਰ ਨੌ ਕਿਊ ਮਨਫੀ ਚਾਰ ਹਜ਼ਾਰ ਪੰਜ ਸੌ ਨੱਬੇ ਨੂੰ ਜਮਸ਼ੇਰ ਜੰਡਿਆਲਾ ਰੋਡ ਫਾਟਕ ਵੱਲ ਤੇਜ਼ ਰਫ਼ਤਾਰ ਨਾਲ ਆ ਰਹੀ ਦੇਖਿਆ, ਜਿਸ ਦੇ ਬਾਅਦ ਇੱਕ ਹੋਰ ਆਈ ਗੱਡੀ, ਇੱਕ ਇਨੋਵਾ ਨੰਬਰ ਪੀ ਬੀ ਸਿਫਰ ਅੱਠ ਡੀ ਐਸ ਤਿੰਨ ਨੌਂ ਨੌਂ ਚਾਰ। ਉਨ੍ਹਾਂ ਦੱਸਿਆ ਕਿ ਜਦੋਂ ਬੋਲੈਰੋ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਡਰਾਈਵਰ ਨੇ ਜ਼ੋਰਦਾਰ ਬਰੇਕ ਮਾਰੀ, ਜਿਸ ਕਾਰਨ ਇਨੋਵਾ ਗੱਡੀ ਬੋਲੈਰੋ ਨਾਲ ਟਕਰਾ ਗਈ। ਸ੍ਰੀ ਸਵਪਨ ਸ਼ਰਮਾ ਨੇ ਦੱਸਿਆ ਕਿ ਜਾਂਚ ਦੌਰਾਨ ਬੋਲੈਰੋ ਗੱਡੀ ਵਿੱਚ ਸਵਾਰ ਵਿਅਕਤੀਆਂ ਨੇ ਆਪਣੀ ਪਛਾਣ ਗੁਰਅਵਤਾਰ ਸਿੰਘ ਉਰਫ ਤਾਰੀ ਪੁੱਤਰ ਪਿਆਰਾ ਸਿੰਘ ਵਾਸੀ ਪਿੰਡ ਭੋਡੇ, ਤਹਿਸੀਲ ਫਿਲੌਰ, JALANDHAR ਅਤੇ ਦੇਸ ਰਾਜ ਪੁੱਤਰ ਨਛੱਤਰ ਸਿੰਘ ਵਾਸੀ ਪਿੰਡ ਧਰਮ ਸਿੰਘ ਵਜੋਂ ਕੀਤੀ। ਇਸੇ ਤਰ੍ਹਾਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਨੋਵਾ ਕਾਰ ਦੇ ਡਰਾਈਵਰ ਨੇ ਆਪਣੀ ਪਹਿਚਾਣ ਦਲੇਰ ਸਿੰਘ ਉਰਫ ਦਲੋਰਾ ਪੁੱਤਰ ਸੁਰਜੀਤ ਸਿੰਘ ਵਾਸੀ ਪਿੰਡ ਧਰਮ ਸਿੰਘ ਦੀਆ ਛੰਨਾ ਨੇੜੇ ਮਹਿਤਪੁਰ, JALANDHAR ਵਜੋਂ ਦੱਸੀ ਹੈ। ਉਨ੍ਹਾਂ ਦੱਸਿਆ ਕਿ ਜਦੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਤਾਂ ਬੋਲੈਰੋ ਵਿੱਚ ਲੱਦੇ ਪਲਾਸਟਿਕ ਦੇ ਥੈਲਿਆਂ ਦੀ ਗਿਣਤੀ ਕੀਤੀ ਗਈ, ਜਿਸ ਵਿੱਚ ਵੀਹ ਕਿਲੋ ਭੁੱਕੀ ਦੀਆਂ ਕੁੱਲ ਪਚਵੰਜਾ ਬੋਰੀਆਂ ਬਰਾਮਦ ਹੋਈਆਂ। ਸ੍ਰੀ ਸਵਪਨ ਸ਼ਰਮਾ ਨੇ ਦੱਸਿਆ ਕਿ ਇਸ ਤੋਂ ਇਲਾਵਾ ਇਨੋਵਾ ਕਾਰ ਵਿੱਚੋਂ ਪੰਦਰਾਂ ਬੋਰੀਆਂ ਭੁੱਕੀ ਬਰਾਮਦ ਹੋਈ, ਜਿਸ ਵਿੱਚੋਂ ਚੌਦਾਂ ਕੁਇੰਟਲ ਚੌਦਾਂ ਸੌ ਕਿਲੋ ਭੁੱਕੀ ਬਰਾਮਦ ਹੋਈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਮੁਕੱਦਮਾ ਨੰਬਰ ਦੋ ਸੌ ਛੱਬੀ ਮਿਤੀ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਧਾਰਾ ਪੰਦਰਾਂ, ਇਕਾਹਠ ਬਟਾ ਪੰਚਾਸੀ N D P S Act ਅਧੀਨ ਥਾਣਾ ਸਦਰ JALANDHAR ਵਿਖੇ ਦਰਜ ਕੀਤਾ ਗਿਆ ਸੀ ਅਤੇ ਦੋਸ਼ੀ ਗੁਰਅਵਤਾਰ ਸਿੰਘ ਉਰਫ ਤਾਰੀ, ਦੇਸ ਰਾਜ ਅਤੇ ਦਲੇਰ ਸਿੰਘ ਉਰਫ ਦਲੇਰ ਗ੍ਰਿਫਤਾਰ ਕੀਤੇ ਗਏ ਸਨ। ਮੁਕੱਦਮਾ ਨੰਬਰ ਦੋ ਸੌ ਛੱਬੀ ਮਿਤੀ ਪੰਦਰਾਂ ਨਵੰਬਰ ਦੋ ਹਜ਼ਾਰ ਚੌਵੀ ਅਧੀਨ ਪੰਦਰਾਂ, ਇਕਾਹਠ ਬਟਾ ਪੰਚਾਸੀ N D P S Act ਥਾਣਾ ਸਦਰ JALANDHAR.